ਗੱਲ ਹੁੰਦੀ ਹੈ ਪੰਜਾਬ ਦੀ ਜ਼ਮੀਨ ਦੀ, ਪੰਜਾਬ ਦੀ ਧਰਤੀ ਦੀ, ਤਾਂ ਆਪਾਂ ਸਾਰੇ ਇਹ ਗੱਲ ਬਾਖੂਬੀ ਜਾਣਦੇ ਹਾਂ ਕਿ ਪੰਜਾਬ ਦੀ ਧਰਤੀ ਕੁਦਰਤ ਦੀ ਇਹ ਬਖਸ਼ਿਸ਼ ਹੈ। ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਹਾਲਾਂਕਿ ਪਾਣੀਆਂ ਦਾ ਬਹੁਤ ਵੱਡਾ ਸੰਕਟ ਆ। ਜਿਹੜੀ ਪੰਜਾਬ ਦੀ ਧਰਤੀ ਆ, ਇਹ ਬਹੁਤ ਜ਼ਿਆਦਾ ਉਪਜਾਊ ਧਰਤੀ ਹੈ। ਪੂਰੇ ਦੇਸ਼ ਦੀਆਂ ਜ਼ਮੀਨਾਂ ਦੀ ਜੇਕਰ ਗੱਲ ਹੋਵੇ, ਉਹਨਾਂ ਦੀ ਸ਼ਕਤੀ ਦੀ ਗੱਲ ਹੋਵੇ, ਤਾਂ ਪੰਜਾਬ ਅਤੇ ਹਰਿਆਣਾ ਇਹ ਦੋ ਖੇਤਰ ਅਜਿਹੇ ਨੇ ਜਿਨ੍ਹਾਂ ਨੂੰ ਇਹ ਬਖਸ਼ਿਸ਼ ਕੁਦਰਤ ਵੱਲੋਂ ਹੋਈ ਹੈ ਕਿ ਇੱਥੋਂ ਦੀ ਜ਼ਮੀਨ ਬੇਹੱਦ ਉਪਜਾਊ ਹੈ, ਬਹੁਤ ਜ਼ਿਆਦਾ ਉਪਜਾਊ, ਜਿੱਥੇ ਹਰ ਕਿਸਮ ਦੀ ਫਸਲ ਹੁੰਦੀ ਹੈ ਤੇ ਸਾਰਾ ਸਾਲ ਫਸਲ ਹੁੰਦੀ ਹੈ। ਮੌਸਮ ਵੀ ਕੁਦਰਤ ਨੇ ਇਹੋ ਜਿਹਾ ਬਖਸ਼ਿਆ ਕਿ ਸਾਰਾ ਸਾਲ ਖੇਤੀਬਾੜੀ ਚੱਲਦੀ ਰਹਿੰਦੀ ਹੈ। ਭਾਵੇਂ ਸਿਆਲ ਦੀ ਰੁੱਤ ਹੈ ਕਣਕ, ਗਰਮੀਆਂ ਦੀ ਰੁੱਤ ਹੈ ਝੋਨਾ, ਮੱਕੀ ਤੇ ਸਬਜ਼ੀਆਂ ਦੀ ਕਾਸ਼ਤ ਵੀ ਹੁੰਦੀ ਹੈ ਤੇ ਗੰਨੇ ਦੀ ਫਸਲ ਵੀ ਲਗਭਗ ਸਾਰਾ ਸਾਲ ਤੁਹਾਨੂੰ ਖੇਤਾਂ ਵਿੱਚ ਨਜ਼ਰ ਆ ਹੀ ਜਾਂਦੀ ਹੈ। ਆਲੂ ਹੋ ਗਿਆ, ਗੋਭੀ ਹੋ ਗਈ, ਸੂਰਜਮੁਖੀ, ਨਰਮਾ, ਸੋ ਹਰੇਕ ਤਰ੍ਹਾਂ ਦੀ ਫਸਲ ਜਿਹੜੀ ਹੈ ਉਹ ਪੰਜਾਬ ਵਿੱਚ ਹੁੰਦੀ ਹੈ। ਇਹ ਕੁਦਰਤ ਦੀ ਬਖਸ਼ਿਸ਼ ਹੈ ਤੇ ਇਹ ਫਸਲ ਇਸ ਕਰਕੇ ਹੋ ਜਾਂਦੀ ਕਿਉਂਕਿ ਇੱਥੋਂ ਦੀ ਜ਼ਮੀਨ ਬਹੁਤ ਜ਼ਰਖੇਜ਼ ਹੈ, ਉਪਜਾਊ ਹੈ ਤੇ ਖੇਤੀਬਾੜੀ ਲਈ ਸਭ ਤੋਂ ਉੱਤਮ ਹੈ। ਇਸੇ ਕਰਕੇ ਆਪਾਂ ਇਤਿਹਾਸ ਦੇ ਪੰਨਿਆਂ ਉੱਤੇ ਇਹ ਚੀਜ਼ ਵੇਖ ਚੁੱਕੇ ਹਾਂ ਕਿ ਪੰਜਾਬ ਨੇ ਦੇਸ਼ ਦੇ ਅਨਾਜ ਭੰਡਾਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਦੇਸ਼ ਨੂੰ ਖੁਰਾਕ ਪੱਖੋਂ, ਫਸਲ ਪੱਖੋਂ ਆਤਮ ਨਿਰਭਰ ਬਣਾਇਆ ਕਿ ਬਾਹਰਲੇ ਦੇਸ਼ਾਂ ਵੱਲ ਟੇਕ ਰੱਖਣ ਦੀ ਲੋੜ ਨਹੀਂ ਰਹੀ ਕਿ ਸਾਨੂੰ ਕਿਸੇ ਹੋਰ ਦੇਸ਼ ਤੋਂ ਅਨਾਜ ਮੰਗਵਾਉਣਾ ਪਵੇ, ਕਿਉਂਕਿ ਉਸ ਅਨਾਜ ਦੀ ਪੂਰਤੀ ਪੰਜਾਬ ਨੇ ਕਰਕੇ ਦਿੱਤੀ।